ਆ ਜੋ ਆਧਾਰ ਕਾਰਡ ਵਾਲੀਆਂ ਬੀਬੀਆਂ ਬੱਸਾਂ ਦੇ ਵਿੱਚ ਬੈਠੀਆਂ ਤੇ ਬੱਸਾਂ ਤੇ ਚੜ੍ਹ ਰਹੀਆਂ ਤੇ ਝੋਲੇ ਥੈਲੇ ਬੈਗ ਲਏ ਹੋਏ ਆ, ਤਾਂ ਜੇ ਆਧਾਰ ਕਾਰਡ ਵਾਲੀਆਂ ਬੀਬੀਆਂ ਇੱਕ ਵਾਰ ਕਿਤੇ ਚੰਡੀਗੜ੍ਹ ਆਪਣੇ ਬੱਚਿਆਂ ਦੇ ਸੰਘਰਸ਼ ਨੂੰ ਵੇਖਣ ਵਾਸਤੇ ਆ ਜਾਣ, ਜੋ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਧਰਨਾ ਲੱਗਾ, ਤਾਂ ਚੰਡੀਗੜ੍ਹ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਾ ਮਿਲੇਗੀ। ਔਰ ਸਾਡੇ ਵੱਲੋਂ ਬੀਬੀਆਂ ਨੂੰ ਸਲਾਹ ਆ ਔਰ ਬੀਬੀਆਂ ਅੱਗੇ ਬੇਨਤੀ ਆ ਵੀ ਇੱਕ ਵਾਰ ਆਪਣੇ ਬੱਚਿਆਂ ਦਾ ਸੰਘਰਸ਼ ਜੋ ਲੜ ਰਹੇ ਆ, ਉਹਨਾਂ ਦਾ ਵੀ ਤੁਹਾਨੂੰ ਧਿਆਨ ਰੱਖਣਾ ਚਾਹੀਦਾ, ਜ਼ਰੂਰ ਸਮਾਂ ਕੱਢ ਕੇ ਆਉਣਾ ਚਾਹੀਦਾ। ਔਰ ਫ੍ਰੀ ਬੱਸ ਦਾ ਸਫ਼ਰ ਹੈ, ਇੱਕ ਵਾਰ ਤਾਂ ਇਸ ਦਾ ਫਾਇਦਾ ਵਧੀਆ ਜਗ੍ਹਾ ਤੇ ਵੀ ਲੈਣਾ ਚਾਹੀਦਾ। ਆਸ ਕਰਦੇ ਆ ਕਿ ਤੁਸੀਂ ਪਹਿਲਾਂ ਵੀ ਕਈ ਜਗ੍ਹਾ ਦੇ ਉੱਤੇ ਚੰਗੀਆਂ ਚੰਗੀਆਂ ਧਾਰਮਿਕ ਸਥਾਨਾਂ ਉੱਤੇ ਇਸ ਸਫ਼ਰ ਦਾ ਫਾਇਦਾ ਲਿਆ, ਆਧਾਰ ਕਾਰਡ ਦੀ ਫ੍ਰੀ ਸੇਵਾ ਦਾ ਫਾਇਦਾ ਲਿਆ, ਔਰ ਇਹ ਤੁਹਾਡੇ ਬੱਚਿਆਂ ਦੇ ਹੱਕ ਦੀ ਗੱਲ ਹੈ, ਤੁਹਾਡੇ ਬੱਚਿਆਂ ਦੇ ਇਤਿਹਾਸ ਦੀ ਗੱਲ ਹੈ। ਔਰ ਇਸ ਵਾਸਤੇ ਪੰਜਾਬ ਦੀਆਂ ਬੀਬੀਆਂ ਜੇ ਇੱਥੇ ਆ ਜਾਣ, ਜੇ ਇਸੇ ਤਰ੍ਹਾਂ ਹੀ ਬੱਸਾਂ, ਜਿਵੇਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਜੇ ਇਸੇ ਤਰ੍ਹਾਂ ਹੀ ਬੱਸਾਂ ਭਰ ਕੇ ਇੱਕ ਵਾਰ ਪੰਜਾਬ ਦੀਆਂ ਬੀਬੀਆਂ ਚੰਡੀਗੜ੍ਹ ਆ ਜਾਣ, ਨਾਲ ਚੰਡੀਗੜ੍ਹ ਘੁੰਮ ਜਾਣ, ਨਾਲ ਆਪਣੇ ਬੱਚਿਆਂ ਨੂੰ ਹੌਸਲਾ ਦੇ ਜਾਣ, ਨਾਲ ਕਿਵੇਂ ਬੱਚੇ ਆਪਣੇ ਇਤਿਹਾਸ ਵਾਸਤੇ ਇਹ ਸੰਘਰਸ਼ ਵਿੱਢ ਕੇ ਬੈਠੇ ਆ ਇਹ ਵੇਖ ਜਾਣ। ਚੰਡੀਗੜ੍ਹ ਦੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਾ ਮਿਲੇਗੀ ਜੇ ਬੀਬੀਆਂ ਇੱਧਰ ਨੂੰ ਰੁਖ ਕਰ ਲੈਣ। ਔਰ ਪੰਜਾਬ ਦੀਆਂ ਸਾਰੀਆਂ ਸ਼ਖਸੀਅਤਾਂ ਔਰ ਪੰਜਾਬ ਦੇ ਉੱਘੇ ਸਿਆਸਤਦਾਨ ਤੇ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨ ਤੇ ਬਜ਼ੁਰਗ ਜੋ ਚੰਗੀਆਂ ਪੋਸਟਾਂ ਤੋਂ ਰਿਟਾਇਰ ਹੋਏ ਆ, ਉਹਨਾਂ ਨੂੰ ਵੀ ਇੱਕ ਸੁਨੇਹਾ ਹੈ ਕਿ ਤੁਸੀਂ ਵੀ ਇਸ ਚੰਡੀਗੜ੍ਹ ਦੇ ਸੰਘਰਸ਼ ਦੇ ਵਿੱਚ ਜ਼ਰੂਰ ਪਹੁੰਚੋ, ਇਸ ਯੂਨੀਵਰਸਿਟੀ ਦੇ ਇਸ ਕਾਲ ਦੇ ਉੱਤੇ ਜ਼ਰੂਰ ਪਹੁੰਚੋ। ਔਰ ਦਸ ਤਰੀਕ ਦਾ ਇਹ ਸੁਨੇਹਾ, ਅਜੇ ਇਸ ਸੁਨੇਹੇ ਬਾਰੇ ਕੋਈ ਵੀ ਅਪਡੇਟ ਨਵੀਂ ਨਹੀਂ ਆਈ, ਲੇਕਿਨ ਇਹ ਦੱਸ ਦਈਏ ਕਿ ਜੋ ਨੌਜਵਾਨਾਂ ਨੇ ਕਿਹਾ, ਨੌਜਵਾਨ ਕਹਿ ਰਿਹਾ ਕਿ ਦਸ ਤਰੀਕ ਨੂੰ ਜ਼ਰੂਰ ਪਹੁੰਚੋ। ਔਰ ਅਸੀਂ ਨੌਜਵਾਨਾਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਜਿਵੇਂ ਦਿੱਲੀ ਦੇ ਵਿੱਚ ਕਿਸਾਨਾਂ ਨੇ ਧਰਨਾ ਲਗਾਇਆ ਸੀਗਾ ਤੇ ਔਰ ਮੋਦੀ ਨੇ ਬਹੁਤ ਸਾਰੇ ਫੈਸਲੇ ਜਿਹੜੇ ਆ ਉਹ ਮੰਨ ਲਏ ਸੀ ਔਰ ਉਹ ਵਾਪਸ ਲੈ ਲਏ ਸੀ ਕਾਨੂੰਨ, ਤਾਂ ਫਿਰ ਦੱਸ ਦਈਏ ਕਿ ਲਿਖਤੀ ਨਹੀਂ ਸੀ ਲਏ, ਦੁਬਾਰਾ ਉਹੀ ਪੰਗਾ ਰਹਿ ਗਿਆ। ਤਾਂ ਹੁਣ ਸਾਡੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇਸ ਪੰਗੇ ਨੂੰ ਬਿਲਕੁਲ ਕਲੀਅਰ ਕਰਕੇ ਫਿਰ ਹੀ ਬੈਠੇ ਹੋ, ਕਿਉਂਕਿ ਲਿਖਤ ਪੜਤਾਂ ਜ਼ਰੂਰ ਹੋਣੀਆਂ ਚਾਹੀਦੀਆਂ ਹਰ ਘਰ ਪਰਿਵਾਰ ਤੇ ਹਰ ਮਸਲੇ ਦੇ ਉੱਤੇ, ਚਾਹੇ ਉਹ ਸਰਕਾਰਾਂ ਨਾਲ ਹੋਵੇ, ਚਾਹੇ ਆਪਣੇ ਰਿਸ਼ਤੇਦਾਰ ਨਾਲ ਹੋਵੇ, ਚਾਹੇ ਕਿਸੇ ਵੀ ਤੁਹਾਡੇ ਸਕੇ ਸੰਬੰਧੀ ਨਾਲ ਹੋਵੇ। ਲਿਖਤ ਬਹੁਤ ਜ਼ਰੂਰੀ ਆ। ਲਿਖਤ ਤੋਂ ਬਿਨਾਂ ਕੋਈ ਵੀ ਫੈਸਲਾ ਜਿਹੜਾ ਕਰਨ ਤੋਂ ਪਹਿਲਾਂ ਸੋਚ ਲਿਓ, ਨਹੀਂ ਤਾਂ ਤੁਹਾਨੂੰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈ ਸਕਦੀਆਂ। ਦੁਬਾਰਾ ਤੁਸੀਂ ਕਿਸਾਨਾਂ ਵਾਂਗ ਇਹੀ ਆਵਾਜ਼ ਲੈ ਲੈ ਕੇ ਉੱਠੋਗੇ ਕਿ ਭਾਈ ਸਾਨੂੰ ਲਿਖ ਕੇ ਦਿਓ, ਹੁਣ ਲਿਖ ਕੇ ਦਿਓ। ਲਾਰਿਆਂ ਤੇ ਵਾਅਦਿਆਂ ਵਿੱਚ ਨਹੀਂ ਰਹਿਣਾ, ਕਿਉਂਕਿ ਪੜ੍ਹਿਆ ਲਿਖਿਆ ਯੂਥ ਹੈ ਔਰ ਕੁੜੀਆਂ ਮੁੰਡੇ ਇਸ ਯੂਨੀਵਰਸਿਟੀ 'ਚ ਪੜ੍ਹਨ ਵਾਲੇ, ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਫੁੱਲ ਸਪੋਰਟ ਕਰਦੇ ਹਾਂ। ਅਸੀਂ ਤਾਂ ਇਹੀ ਕਹਾਂਗੇ ਕਿ ਜੋ ਆਪਣੇ ਹੱਕਾਂ ਲਈ ਆਵਾਜ਼ ਕਰ ਰਿਹਾ, ਤਾਂ ਸਾਡਾ ਚੈਨਲ ਉਹਨਾਂ ਦੇ ਲਈ ਸਦਾ ਲਈ ਚਾਲੂ ਹੈ ਔਰ ਅਸੀਂ ਚਲਾਉਂਦੇ ਰਹਾਂਗੇ, ਲਗਾਤਾਰ ਇਹ ਅਪਡੇਟ ਅਸੀਂ ਦਿੰਦੇ ਰਹਾਂਗੇ। ਔਰ ਫਿਰ ਬੀਬੀਆਂ ਵਾਸਤੇ ਅਸੀਂ ਅਪੀਲ ਕਰ ਦਈਏ, ਔਰ ਤੁਸੀਂ ਵੀ ਹਰ ਆਪਣੇ ਆਪਣੇ ਮਾਧਿਅਮ ਰਾਹੀਂ ਪੰਜਾਬ ਦੀਆਂ ਬੀਬੀਆਂ ਨੂੰ ਅਪੀਲ ਜ਼ਰੂਰ ਕਰੋ ਵੀ ਇੱਕ ਵਾਰ ਆਪਣੇ ਬੱਚਿਆਂ ਦੇ ਕੋਲ ਜ਼ਰੂਰ ਆਓ, ਕਿਉਂਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇੱਕ ਰੋਸ, ਇੱਕ ਧਰਨਾ ਤੇ ਇੱਕ ਹੱਕਾਂ ਦੀ ਆਵਾਜ਼ ਲਈ ਜੋ ਇਕੱਠ ਹੋਣ ਜਾ ਰਿਹਾ ਦਸ ਤਰੀਕ ਨੂੰ, ਔਰ ਇਸ ਰੋਸ ਧਰਨੇ ਦੇ ਵਿੱਚ ਜ਼ਰੂਰ ਪਹੁੰਚੋ। ਔਰ ਹਾਂ ਦਾ ਨਾਰਾ ਮਾਰਨ ਲਈ ਆਪਣੇ ਆਧਾਰ ਫ੍ਰੀ ਬੱਸ ਸਰਵਿਸ ਦੀ ਜੋ ਸੇਵਾ ਤੁਹਾਨੂੰ ਮਿਲ ਰਹੀ ਆ, ਉਸ ਦਾ ਇੱਕ ਵਾਰ ਲਾਭ ਹੋਰ ਜ਼ਰੂਰ ਲੈ ਲਓ, ਕਿਉਂਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਤੁਹਾਡੇ ਅਧਿਕਾਰ ਤਾਂ ਤੁਹਾਨੂੰ ਮਿਲੇ ਆ, ਜੋ ਆਧਾਰ ਕਾਰਡ ਤੇ ਉਹ ਮਿਲੇ ਰਹਿਣੇ ਆ, ਪਰ ਆਪਣੇ ਬੱਚਿਆਂ ਲਈ ਸਮਾਂ ਜ਼ਰੂਰ ਕੱਢੋ। ਔਰ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।